ਲਗਾਤਾਰ ਸ਼ਹਿਰ ਦੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਾ ਸਿਲਸਿਲਾ ਜਾਰੀ ਹੈ। ਤਾਜ਼ਾ ਘਟਨਾ ਹੁਣ ਇੱਛੇਵਾਲਾ ਰੋਡ ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਲੁਟੇਰੇ ਲੜਕੀਆਂ ਨੂੰ ਹਥਿਆਰ ਦਿਖਾ ਕੇ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਸ਼ਹਿਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਰੱਖੇ ਨੇ। ਕੁੜੀਆਂ ਨੂੰ ਹਥਿਆਰ ਦਿਖਾਏ ਜਾਂਦੇ ਨੇ, ਪਰਸ ਖੋਹ ਲਿਆ ਜਾਂਦਾ ਹੈ ਤੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਲੜਕੀਆਂ ਦੇ ਭਰਾ ਸਾਗਰ ਮਲਹੋਤਰਾ ਨੇ ਦੱਸਿਆ ਕਿ ਲੜਕੀਆਂ ਬਾਜ਼ਾਰ ਤੋਂ ਆ ਰਹੀਆਂ ਸਨ ਕਿ ਮੋਟਰਸਾਈਕਲ ਸਵਾਰ ਚੋਰਾਂ ਦਾ ਉਹਨਾਂ ਨੇ ਨੰਬਰ ਵੀ ਨੋਟ ਕਰ ਲਿਆ ਹੈ। ਦੱਸਿਆ ਕਿ ਦੋ ਲੁਟੇਰੇ ਆਏ, ਲੜਕੀਆਂ ਨੂੰ ਕਿਰਪਾਨ ਦਿਖਾਈ, ਪਰਸ ਖੋਇਆ ਤੇ ਫਰਾਰ ਹੋ ਜਾਂਦੇ ਨੇ। ਪਰਸ ਦੇ ਵਿੱਚ ਦੋ ਸੋਨੇ ਦੀਆਂ ਰਿੰਗਾਂ ਸਨ ਤੇ ਕੁਝ ਪੈਸੇ ਸਨ ਜੋ ਲੁਟੇਰੇ ਲੈ ਕੇ ਫਰਾਰ ਹੋ ਗਏ। ਲੜਕੀਆਂ ਦੇ ਭਰਾ ਨੇ ਪੁਲਿਸ ਸੁਰੱਖਿਆ ਤੇ ਸਵਾਲ ਵੀ ਚੁੱਕੇ ਨੇ। ਉਹਨਾਂ ਇਹ ਕਿਹਾ ਕਿ ਥੋੜੀ ਦੂਰ ਪੁਲਿਸ ਚੌਂਕੀ ਹੈ, ਪੁਲਿਸ ਲੋਕਾਂ ਦੇ ਚਲਾਨ ਵੀ ਕੱਟ ਰਹੀ ਹੈ, ਫਿਰ ਵੀ ਲੁਟੇਰਿਆਂ ਦੇ ਮਨਾਂ ਦੇ ਅੰਦਰ ਪੁਲਿਸ ਦਾ ਕੋਈ ਡਰ ਖੌਫ ਨਹੀਂ ਹੈ ਤੇ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਸਥਿਤੀ ਬਦ ਤੋਂ ਬਦਤਰ ਹੋ ਗਈ ਹੈ, ਲਾਅ ਐਂਡ ਆਰਡਰ ਦੀ ਸਥਿਤੀ। ਉਹਨਾਂ ਕਿਹਾ ਕਿ ਪੁਲਿਸ ਲੋਕਾਂ ਦੇ ਚਲਾਨ ਕੱਟ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਬਜਾਏ ਜੇਕਰ ਲੁੱਟਾਂ ਖੋਹਾਂ ਵੱਲ ਧਿਆਨ ਦੇਵੇ ਤਾਂ ਇਹਨਾਂ ਘਟਨਾਵਾਂ ਤੇ ਰੋਕ ਲੱਗ ਸਕਦੀ ਹੈ। ਪੁਲਿਸ ਜਲਦੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰੇ। ਉਹਨਾਂ ਕਿਹਾ ਜੇ ਪੁਲਿਸ ਨੇ ਨਹੀਂ ਕੀਤਾ, ਮਜਬੂਰਨ ਉਹ ਥਾਣੇ ਅੱਗੇ ਧਰਨਾ ਲਗਾਉਣਗੇ। ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਭਾਜੀ ਆਪਣਾ ਸਾਗਰ ਮਲਹੋਤਰਾ ਜੀ।
ਅਹ ਭਾਜੀ, ਕੀ ਨਾਮ ਕੀ ਤੁਹਾਡਾ? ਭਾਜੀ, ਕੀ ਘਟਨਾ ਕੀ ਵਾਪਰੀ ਹੈ?
ਘਟਨਾ ਜੀ, ਮੇਰੀ ਸਿਸਟਰਸ ਆ ਰਹੀਆਂ ਸੀ, ਮਾਰਕੀਟ ਗਈਆਂ ਸੀ ਜੀ, ਤੇ ਇੱਥੋਂ ਚੌਂਕ ਦੇ ਵਿੱਚੋਂ ਹੀ ਪਰਸ ਖੋਹ ਕੇ ਲੈ ਗਏ ਮੁੰਡਿਆਂ ਨੇ। ਹੱਥ 'ਚ ਕਿਰਪਾਨ ਫੜੀ ਹੋਈ ਸੀ ਜੀ, ਤੇ ਵਿੱਚ ਜਿਵੇਂ ਸਿਸਟਰਸ ਦੇ ਵਿੱਚ ਗੋਲਡ ਦੀਆਂ ਰਿੰਗਸ ਸੀ ਸੀਗੀਆਂ ਦੋ ਜੀ, ਨਾਲ ਪੈਸੇ ਸੀ, ਨਾਲ ਮੋਬਾਈਲ ਸੀਗਾ।
ਇਹ ਕਿਹੜੀ ਜਗ੍ਹਾ ਤੇ?
ਇਹ ਸਰ ਇੱਛੇ ਵਾਲਾ ਮੋੜ ਮੁੜਦੇ ਨਾਲ ਹੀ ਹੈ ਜੀ। ਮੈਂ ਕਿਹਾ ਆਪਾਂ ਇੱਛੇ ਦੋ ਜਣੇ ਸੀ ਜੀ।
ਕਿੰਨੇ ਜਣੇ ਸੀਗੇ?
ਮਤਲਬ ਜੋ ਆਸੇ-ਪਾਸੇ ਵਾਲੇ ਲੋਕ ਦੱਸ ਰਹੇ ਨੇ ਸਾਰੀ, ਤੇ ਉੱਥੇ ਕਿਰਪਾਨ ਕਿਰਪਾਨ ਹੱਥ 'ਚ ਉਹਨਾਂ ਨੇ ਫੜੀ ਹੋਈ ਸੀਗੀ ਤੇ ਕਿਰਪਾਨ ਦੇ ਬੇਸ ਤੇ ਹੱਥੋਂ ਖੋਹ ਕੇ ਨਾਲ ਲੈ ਗਏ ਜੀ। ਕਿਉਂਕਿ ਬਹੁਤ ਬੁਰਾ ਹਾਲ ਹੈ ਜੀ ਸ਼ਹਿਰ ਦਾ। ਅਗਰ ਤੁਸੀਂ ਦੇਖਿਆ ਜਾਵੇ ਕਿ ਸ਼ਹਿਰ ਚੌਂਕ ਦੇ ਵਿੱਚ, ਨਾਮਦੇਵ ਚੌਂਕ ਵਿੱਚ ਇੰਨੀ ਪੁਲਿਸ ਖੜੀ ਹੋਈ ਹੈ, ਠੀਕ ਹੈ, ਜਿਹੜੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ ਉੱਥੇ, ਇੰਨੇ ਚਲਾਨ ਲੋਕਾਂ ਦੇ ਆਪਾਂ ਕੱਟੇ ਜਾ ਰਹੇ ਆ, ਉਹ ਲੋਕ ਆਮ ਜਨਤਾ ਨੂੰ ਤ- ਤੰਗ ਕਰ ਰਹੇ ਹੋ। ਜਿਹੜੇ ਲੋਕ ਲੋਕਾਂ ਨੂੰ ਤੰਗ ਕੀਤੇ ਜਾ ਰਹੇ, ਉਹਨਾਂ ਨੂੰ ਆਪਾਂ ਨਹੀਂ ਫੜ ਰਹੇ ਸਰ। ਮੈਂ ਕਿਹਾ ਪੁਲਿਸ ਤੋਂ ਹੈਰਾਨ ਆ, ਫਿਰੋਜ਼ਪੁਰ ਸਿਟੀ ਦੀ ਪੁਲਿਸ ਤੋਂ ਹੈਰਾਨ ਆ। ਦੇਖੋ, ਸ਼ਰੇਆਮ ਮੁੰਡੇ ਕਿਰਪਾਨਾਂ ਲੈ ਕੇ ਹੱਥਾਂ 'ਚ ਪਰਸ ਖੋਹ ਕੇ, ਮੋਬਾਈਲ ਖੋਹ ਕੇ ਭੱਜ ਰਹੇ ਨੇ। ਮੈਂ ਕਿੱਥੇ ਪ੍ਰਸ਼ਾਸਨ ਖੜਾ, ਮੈਨੂੰ ਤਾਂ ਕੁਝ ਨਹੀਂ ਸਮਝ ਆ ਰਹੀ ਜੀ।
ਭਾਜੀ, ਕਿੱਥੇ ਕਾਹਤੇ ਸੀ ਇਹ?
ਸਰ, ਪੈਦਲ ਸੀ ਜੀ।
ਉਹ ਦੋਨੇ ਜਣੇ?
ਹਾਂ, ਦੋਨੋਂ ਸਿਸਟਰ ਪੈਦਲ ਸੀ, ਮੁੰਡੇ ਮੋਟਰਸਾਈਕਲ ਤੇ ਸੀਗੇ, ਜਿਨ੍ਹਾਂ ਨੇ ਪਰਸ ਖੋਹਿਆ, ਕਿਰਪਾਨ ਹੱਥ 'ਚ ਸੀਗੀ ਉਹਨਾਂ ਦੇ।
ਪਰਸ ਵਿੱਚ ਕੋਈ ਕੈਸ਼ ਵਗੈਰਾ ਵੀ ਸੀਗਾ?
ਸਰ, ਕੈਸ਼ ਵੀ ਸੀ, ਨਾਲ ਗੋਲਡ ਸੀਗਾ, ਦੋ ਰਿੰਗ ਸੀਗੀਆਂ ਉਹਦੇ ਵਿੱਚ ਗੋਲਡ ਦੀਆਂ। ਕਿਉਂਕਿ ਜੋ ਅਸਲੀਅਤ ਹੈ ਉਹੀ ਦੱਸਾਂਗੇ, ਕੋਈ ਨਜਾਇਜ਼ ਨਹੀਂ ਦੱਸਾਂਗੇ। ਮੈਂ ਕਿ ਇਹ ਦੇਖ ਰਿਹਾ ਜੀ, ਮਤਲਬ ਕਿ ਕੋਈ ਸੇਫ ਹੀ ਨਹੀਂ ਹੈਗਾ। ਕੌਣ, ਕਿਹੜੀਆਂ ਧੀਆਂ ਭੈਣਾਂ ਬਾਹਰ ਨਿਕਲਣ, ਕਿਵੇਂ ਜਾਣ, ਕਿਵੇਂ ਨਾ ਆਣ।
ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਮੇਰਾ ਜਿਹੜਾ ਸਿਸਟਰ ਦਾ ਨੁਕਸਾਨ ਹੋਇਆ ਜਿਹੜਾ ਪਰਸ ਹੈ, ਸਾਨੂੰ ਸਵੇਰ ਤੱਕ ਦਿੱਤਾ ਜਾਵੇ, ਨਹੀਂ ਤੇ ਮੈਂ ਪ੍ਰਸ਼ਾਸਨ ਅੱਗੇ ਧਰਨਾ ਲਵਾਵਾਂਗਾ ਥਾਣੇ ਦੇ ਅੱਗੇ, ਕਿ ਦੇਖੋ ਕਿ ਇਹ ਇਹ ਚੀਜ਼ਾਂ ਸ਼ਹਿਰ ਦੇ ਵਿੱਚ ਆਮ ਜਨਤਾ ਲਈ ਕਿਵੇਂ ਹੋਏਗਾ ਮਹਿਸੂਸ, ਕਿ ਆਮ ਜਨਤਾ ਕਿਵੇਂ, ਬੱਚੇ ਬਾਹਰ ਨਿਕਲਣ, ਕਿਵੇਂ ਕਰਨ ਜੀ, ਦੱਸੋ ਤੁਸੀਂ।
ਅੰਕਲ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹਰੀਚੰਦ ਚੋਪੜਾ ਜੀ।
ਅਹ ਹਰੀ ਜੀ, ਕੀ ਘਟਨਾ ਕੀ ਵਾਪਰੀ ਹੈ ਅੱਜ?
ਆ ਹੁਣੇ ਹੁਣੇ ਕੋਈ ਅੱਧਾ ਕੁ ਘੰਟਾ ਪਹਿਲਾਂ ਮਤਲਬ ਕਿ ਇੱਥੋਂ ਲੇਡੀਜ਼ ਤੋਂ ਮਤਲਬ ਕਿ ਪਰਸ ਖੋਹ ਕੇ ਭੱਜੇ ਆ ਮੋਟਰਸਾਈਕਲ ਤੇ। ਤਿੰਨ ਜਣੇ ਸੀਗੇ, ਅਸੀਂ ਤਾਂ ਅੰਦਰ ਬੈਠੇ ਸੀਗੇ, ਰੌਲਾ ਪਿਆ, ਉੱਠ ਕੇ ਬਾਹਰ ਆਏ ਆ। ਤਿੰਨ ਜਣੇ ਮੋਟਰਸਾਈਕਲ ਤੇ ਭੱਜੇ ਜਾਂਦੇ ਸੀਗੇ ਲੈ ਕੇ, ਉਹਦੇ ਮਗਰ ਕੋਈ ਹੋਰ ਵੀ ਸੱਜਣ ਮਗਰ ਲੱਗੇ ਸੀ ਉਹਨਾਂ ਦੇ ਵੀ ਭਾਈ ਉਹਨਾਂ ਨੂੰ ਫੜਨ ਵਾਸਤੇ। ਉਹ ਦੱਸਦੇ, ਕਹਿੰਦੇ ਜਦੋਂ ਗੋਲਡਨ ਐਨਕਲੇਵ ਨੂੰ ਮੁੜੇ ਆ, ਉਹਨਾਂ ਨੇ ਫਿਰ ਉੱਥੇ ਜਾ ਕੇ ਕਿਰਪਾਨਾਂ ਕੱਢ ਲਈਆਂ। ਉਹ ਡਰਦੇ ਫਿਰ ਵਾਪਸ ਆ ਗਏ, ਕਹਿੰਦੇ ਸਾਡੇ ਕੋਲ ਤਾਂ ਹੁਣ ਕੁਛ ਹੈ ਨਹੀਂ। ਇਸ ਕਰਕੇ ਉਹ ਮ- ਕੋਸ਼ਿਸ਼ ਤਾਂ ਬੜੀ ਕੀਤੀ, ਉਹਨਾਂ ਦੇ ਮਗਰ ਮਗਰ ਲੱਗੇ ਰਹੇ, ਜਾਂਦੇ ਦੇਖੇ ਅਸੀਂ ਵੀ ਉਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਉਹ ਤਿੰਨ ਜਣੇ ਸੀ ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ ਉਹ? ਕਿਰਪਾਨਾਂ ਕੋਲ ਸੀਗੀਆਂ?
ਹਾਂ, ਕਿਰਪਾਨਾਂ ਕੋਲ ਸੀਗੇ ਉਹਨਾਂ ਦੇ।
ਤਾਂ ਕਿਵੇਂ ਦੇਖਦੇ ਹੋ ਦਿਨ ਦਿਹਾੜੇ ਹੀ ਜਿਹੜੀਆਂ?
ਬਹੁਤ ਬੁਰਾ ਹਾਲ ਹੈ ਇਹ। ਦੇਖੋ, ਜਦੋਂ ਦੀ ਇਹ ਹਿਸਾਬ ਨਾਲ ਸਰਕਾਰ ਬਣੀ ਹੈ, ਇਹ ਤੋਂ ਜ਼ਿਆਦਾ ਹੀ ਮਤਲਬ ਕੰਮ ਜਿਹੜਾ ਉਹ ਵੀ, ਅਹ, ਮਤਲਬ ਕਿ ਵਿਗੜਿਆ ਪਿਆ ਵਾ। ਸੋ ਸਰਕਾਰ ਨੂੰ ਚਾਹੀਦਾ।
ਚੌਂਕ ਤੇ ਪੁਲਿਸ ਦਾ ਨਾਕਾ ਵੀ ਲੱਗਾ ਜੀ?
ਹਾਂਜੀ।
ਚੌਂਕ ਤੇ ਪੁਲਿਸ ਦਾ ਨਾਕਾ ਵੀ ਲੱਗਾ ਹੋਇਆ?
ਤਾਂ ਚੌਂਕ ਤੇ ਪੁਲਿਸ ਦਾ ਨਾਕਾ ਵੀ ਹੈ, ਸਾਰਾ ਦਿਨ ਪੁਲਿਸ ਦੀਆਂ ਗੱਡੀਆਂ ਘੁੰਮਦੀਆਂ ਰਹਿੰਦੀਆਂ, ਪਰ ਫਿਰ ਵੀ ਦੇਖ ਲਓ ਇੰਨਾ ਉਹਨਾਂ ਦੇ ਹੌਸਲੇ ਬੁਲੰਦ ਹੋਏ ਪਏ ਨੇ ਤੇ ਮਤਲਬ ਕਹਿੰਦਾ ਬਹੁਤ ਬੁਰਾ ਹਾਲ ਹੈ ਜੀ। ਹੁਣ ਅਸੀਂ ਵੀ ਦੁਕਾਨਾਂ ਜਿਹੜੀਆਂ ਰਾਤ ਨੂੰ ਹਿਸਾਬ ਨਾਲ ਅੱਠ ਵਜੇ ਬੰਦ ਕਰਕੇ ਚੱਲ ਜਾਈਦਾ। ਕਾਰੋਬਾਰ ਵੈਸੇ ਹੀ ਨਹੀਂ ਹੈਗੇ, ਸਿਰਫ ਇਸੇ ਕਰਕੇ ਦੁਕਾਨਾਂ ਵੀ ਟਾਈਮ ਨਾਲ ਬੰਦ ਕਰ ਦਈਦੀਆਂ। ਮਾਹੌਲ ਬੜਾ ਖਰਾਬ ਹੈਗਾ, ਠੀਕ ਹੈ ਕਿ ਨਹੀਂ? ਤੇ ਸਰਕਾਰ ਨੂੰ ਚਾਹੀਦਾ ਵੀ ਇਹਦੇ ਬਾਰੇ ਜ਼ਰੂਰ ਕੁਛ ਨਾ ਕੁਛ ਮਤਲਬ ਕਿ ਕਰਨ ਵੀ ਜਿਹੜੀਆਂ ਲੁੱਟਾਂ ਖੋਹਾਂ ਇਹਨਾਂ ਤੋਂ ਬਚਾਅ ਮਤਲਬ ਜਿਹੜੀ ਆ ਉਹ ਹੋਣੀ ਚਾਹੀਦੀ ਹੈ।
ਕੀ ਨਾਮ ਤੁਹਾਡਾ?
ਹਰੀਚੰਦ ਚੋਪੜਾ ਜੀ।